ਹੋਰ ਠੀਕ ਠਾਕ ਹੋ? ਵਧੀਆ। ਬਾਈ, ਕੱਲ੍ਹ ਦੀ ਚੈਂਪੀਅਨਸ਼ਿਪ ਹੋਈ ਆ ਬਾਗੜੀਆਂ ਉਹ ਸਾਡੀ ਭੈਣ ਚੋਦ ਜ਼ਿਲ੍ਹੇ ਵਾਲੀ ਤੇ ਸੰਗਰੂਰ, ਬਰਨਾਲਾ, ਮਲੇਰਕੋਟਲਾ। ਉਹ ਬਾਗੜੀਆਂ ਦੇ ਕਾਲੇ ਦੇ ਕੀੜੇ ਲੜ ਗਏ ਸੀ ਤੇ ਸਾਨੂੰ ਉੱਥੇ ਟਾਈਮ ਦਿੱਤਾ ਖੜਵਾ ਦਿੰਦਾ। ਗੁਰਪ੍ਰੀਤ ਨੇ ਇੰਟਰਵਿਊ ਦਿੱਤੀ ਹੈਗੀ। ਕਿੱਡਾ ਕੰਮ ਕੀ ਹੋ ਕੀਤਾ ਜੀ? ਉਹਨੇ ਟਾਈਮ ਸਾਡਾ ਮੈਚ ਮੁੱਕ ਜਾਂਦਾ ਟਾਈਮ ਗਰਾਊਂਡ ਵਿਹਲਾ ਪਿਆ ਹੈਗਾ। ਕਿ ਸਾਨੂੰ ਸਾਡੇ ਨੂੰ ਚੰਗਾ ਨਹੀਂ ਸਮਝਦਾ, ਆਪਦੇ ਆਪਦਿਆਂ ਨੂੰ ਚਿਤਾਉਂਦਾ ਜਿਹੇ ਹਾਰ ਹੀ ਜਾਂਦੇ। ਕਿੱਡਾ ਕੰਮ ਸੀ ਇਹ? ਜੇ ਭੈਣ ਚੋ ਕਿਸੇ ਗੈਂਗਸਟਰ ਦਾ ਫੋਨ ਆ ਜਾਂਦਾ, ਮੂਤਣ ਲੱਗ ਜਾਂਦਾ। ਕਿਹਦਾ ਕਾਲਾ ਇਹ? ਫੁੱਦੂ ਬਣਾਈ ਜਾਂਦੇ ਆ ਭੈਣ ਚੋ ਸਾਰੇ। ਕਿਹੜਾ ਰੂਲ ਆ? ਜੱਗੂ ਨੇ ਥੱਪੜ ਮਾਰਿਆ ਮੁੰਡੇ ਦੇ ਸਾਡੇ ਸੰਗਰੂਰ ਵਾਲੇ ਦੇ। ਸਾਡੇ ਸੰਗਰੂਰ 'ਚ ਖੇਡਣਾ ਸੀ ਉਹਨੇ। ਹਾਂ, ਜੱਗੂ ਚੰਗਾ ਹੋ ਗਿਆ। ਜੱਗੂ ਜੱਗੂ ਦਾ ਕਿਆ ਘੰਟਾ ਡੇਢ ਬਾਅਦ ਹੈ ਜੀ, ਪਹਿਲਾਂ ਉੱਥੇ ਖੜ੍ਹੇ ਸੀਗੇ। ਕਿੱਡਾ ਕੰਮ ਹੋ ਗਿਆ ਇਹ? ਬਹੁਤ ਗਲਤ ਕੰਮ ਕੀਤਾ ਇਹ। ਕਿੱਧਰ ਗਏ ਕਬੱਡੀ ਦੇ ਰੂਲ, ਦੱਸੋ ਮੈਨੂੰ। ਹਾਂ, ਇਹ ਸਮਝ ਜੋ ਸਮਝ ਜੋ ਕੀ ਫਾਇਦਾ? ਕਿਉਂ ਕਿਸੇ ਦੇ ਪੁੱਤ ਮਰਵਾਉਂਦੇ ਹੋ ਤੁਸੀਂ ਪੈਸਿਆਂ ਪਿੱਛੇ? ਹਾਂ, ਇਹ ਪੈਸੇ ਦੇ ਪੁੱਤ ਬਣੇ ਹੋ। ਪ੍ਰਮੋਟਰ ਨੂੰ ਕਹਿੰਦੇ ਪੈਸੇ ਦੇ ਪੁੱਤ ਹੋ। ਕਿਸੇ ਸੱਟ ਵਜੇ ਪਹੁੰਚਦੇ ਹੋ ਕਿਸੇ ਨੂੰ? ਸਾਡੇ ਦੋ ਖਿਡਾਰੀਆਂ ਦੀ ਸੱਟ ਵੱਜੀ ਵੀ ਆ, ਪੁੱਛਿਆ ਕਹਿੰਦੇ? ਭੈਣ ਚੋ ਜੋ ਖੇਡਦੇ ਸੀ ਉਦੋਂ ਤਾਂ ਚੰਗੇ ਸੀ, ਹੁਣ ਬੈਠੇ ਨੇ ਘਰੇ, ਕਿਸੇ ਨੇ ਨਹੀਂ ਪੁੱਛਿਆ ਹੈਗਾ। ਬਹੁਤ ਮਾੜੀ ਗੱਲ ਆ ਬਾਈ, ਸਮਝ ਜੋ ਕੀ ਫਾਇਦਾ? ਫੇਰ ਕਹਿੰਦੇ ਨੂੰ ਗੈਂਗਸਟਰਾਂ ਦੇ ਫੋਨ ਆਉਂਦੇ ਨੇ। ਭੈਣ ਚੋਦ ਤਾਂ ਕਮੈਂਟਰੀਆਂ ਦੇ ਫੋਨ ਕਰਾਈ ਜਾਂਦੇ ਕਰਾਈ ਜਾਂਦੇ ਆ ਗੈਂਗਸਟਰਾਂ ਦੇ ਫੋਨ ਤਾਂ ਸਾਨੂੰ। ਆਪਣੇ ਦੇ ਕਮੈਂਟਰੀਆਂ ਕਰਾਈ ਜਾਂਦੇ ਭੈਣ ਦੇ ਯਾਰ, ਇਹਦੇ ਕਰਾਈ ਜਾਂਦੇ ਨੇ ਰੈਫਰੀ। ਕੀ ਕਰੀਏ ਅਸੀਂ, ਦੱਸੋ? ਬਹੁਤ ਗਲਤ ਗੱਲ ਹੈ ਵੀਰੇ, ਸਾਡੀ ਟੀਮ ਕੱਟੀ ਹੈਗੀ। ਕੋਈ ਨਹੀਂ, ਆਪਦਾ ਜਿਤਾਉਣਾ ਸੀ ਤੇ ਜਿਤਾ ਲਿਆ, ਕੀ ਹਾਰ ਪਾ ਲਿਆ ਨੇ।